ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ ਵਿਸ਼ਾ ਉਹ ਹੈ ਜਿਹਦੇ ਬਾਰੇ ਆਪਾਂ ਅਕਸਰ ਗੱਲ ਕਰਦੇ ਹਾਂ, ਪਰ ਇਸ ਵੇਲੇ ਇਸ ਵਿਸ਼ੇ ਦੀ ਗੱਲ ਕਰਨਾ ਇੱਕ ਬਹੁਤ ਵੱਡੀ ਜ਼ਰੂਰਤ ਵੀ ਬਣ ਜਾਂਦਾ ਹੈ, ਕਿਉਂਕਿ ਇਹ ਵਿਸ਼ਾ ਪੰਜਾਬ ਦੇ ਭਵਿੱਖ ਨਾਲ ਜੁੜਦਾ ਹੈ। ਆਉਣ ਵਾਲੇ ਸਮੇਂ ਵਿੱਚ ਪੰਜਾਬ ਕਿਹੋ ਜਿਹਾ ਵਿਖੇਗਾ, ਪੰਜਾਬ ਦੇ ਕਿਹੋ ਜਿਹੇ ਹਾਲਾਤ ਹੋਣਗੇ, ਸਮਾਜਿਕ ਹਾਲਾਤ ਕਿਹੋ ਜਿਹੇ ਹੋਣਗੇ ਤੇ ਪੰਜਾਬ ਵਿੱਚ ਕਿਹੜੇ ਵਰਗ ਦੀ ਤੁਹਾਨੂੰ ਜ਼ਿਆਦਾ ਮੌਜੂਦਗੀ ਨਜ਼ਰ ਆਵੇਗੀ, ਇਹ ਵੀ ਸੋਚਣਾ ਬਣਦਾ ਹੈ। ਦਰਅਸਲ ਪਿਛਲੇ ਦਿਨਾਂ ਦੌਰਾਨ ਇਹ ਮੁੱਦਾ ਇੱਕ ਵਾਰ ਫੇਰ ਚਰਚਾ ਵਿੱਚ ਆਇਆ ਕਿ ਪੰਜਾਬ ਅੰਦਰ ਪ੍ਰਵਾਸੀਆਂ ਦੀ ਮੌਜੂਦਗੀ, ਪ੍ਰਵਾਸੀਆਂ ਦੇ ਨਾਲ ਜੁੜਦੇ ਘਟਨਾਕ੍ਰਮ, ਖਾਸ ਕਰ ਮੋਹਾਲੀ ਦੇ ਕੁੰਭੜਾ ਪਿੰਡ ਵਿਖੇ ਜੋ ਘਟਨਾਕ੍ਰਮ ਵਾਪਰਿਆ, ਜੋ ਜ਼ਾਲਮਾਨਾ ਕਾਰਾ ਕੀਤਾ ਗਿਆ ਦੋ ਪੰਜਾਬੀ ਨਾਬਾਲਗ ਬੱਚਿਆਂ ਦੇ ਨਾਲ, ਉਸ ਨੇ ਇੱਕ ਵਾਰ ਫਿਰ ਸਮੂਹ ਪੰਜਾਬੀਆਂ ਦਾ ਧਿਆਨ ਇਸ ਬੰਨੇ ਦਵਾਇਆ। ਸਾਰੇ ਪੰਜਾਬੀਆਂ ਦਾ ਹਾਲੇ ਵੀ ਇਸ ਬੰਨੇ ਜਿੰਨਾ ਧਿਆਨ ਹੋਣਾ ਚਾਹੀਦਾ ਹੈ, ਇਸ ਵਿਸ਼ੇ ਵੱਲ ਜਿੰਨਾ ਸੋਚਣਾ ਬਣਦਾ ਹੈ, ਓਨਾ ਸੋਚਿਆ ਨਹੀਂ ਜਾ ਰਿਹਾ। ਇਹ ਬੜੀ ਇੱਕ ਸਿਤਮ ਜ਼ਰੀਫੀ ਦੀ ਗੱਲ ਹੈ। ਪਿਛਲੇ ਦਿਨੀਂ ਤੁਸੀਂ ਮੀਡੀਆ 'ਚ ਵੇਖਿਆ ਕਿ ਕਿਵੇਂ ਮੋਹਾਲੀ ਲਾਗਲੇ ਕੁੰਭੜਾ ਪਿੰਡ ਵਿਖੇ ਪ੍ਰਵਾਸੀਆਂ ਦੇ ਇੱਕ ਸਮੂਹ ਵੱਲੋਂ ਇੱਕ ਛੋਟੀ ਜਿਹੀ ਗੱਲ ਪਿੱਛੇ ਪੰਜਾਬੀ ਮੂਲ ਦੇ ਦੋ ਬੱਚਿਆਂ ਨੂੰ ਜ਼ਾਲਮਾਨਾ ਢੰਗ ਨਾਲ ਨਿਸ਼ਾਨਾ ਬਣਾਇਆ ਗਿਆ। ਇੱਕ ਬੱਚੇ ਦੀ ਥਾਂ ਉੱਤੇ ਮੌਤ ਹੋ ਗਈ ਤੇ ਦੂਜੇ ਨੂੰ ਹਸਪਤਾਲ ਲਿਜਾ ਕੇ ਨਾਜ਼ੁਕ ਹਾਲਤ ਵਿੱਚ ਇਲਾਜ ਉਹਦਾ ਸ਼ੁਰੂ ਹੋਇਆ ਸੀ। ਇਸ ਦੇ ਬਾਵਜੂਦ ਵੀ, ਏਡਾ ਵੱਡਾ ਵਿਸ਼ਾ ਹੋਣ ਦੇ ਬਾਵਜੂਦ ਨਾ ਤਾਂ ਇਹਦੀ ਮੀਡੀਆ 'ਚ ਜ਼ਿਆਦਾ ਗੱਲ ਹੋਈ ਹੈ, ਨਾ ਇਹਦੇ ਸੰਬੰਧੀ ਜ਼ਿਆਦਾ ਚਰਚਾ ਹੋਈ ਹੈ ਤੇ ਇਸ ਗਹਿਰ ਗੰਭੀਰ ਵਿਸ਼ੇ ਨੂੰ ਹਾਲੇ ਵੀ ਜਿੰਨੀ ਪ੍ਰਮੁੱਖਤਾ ਨਾਲ ਲਿਆ ਜਾਣਾ ਚਾਹੀਦਾ, ਜਿੰਨੀ ਪ੍ਰਮੁੱਖਤਾ ਨਾਲ ਇਹਦੇ ਸੰਬੰਧੀ ਗੱਲ ਹੋਣੀ ਚਾਹੀਦੀ ਹੈ, ਉਨੀ ਹੋ ਨਹੀਂ ਰਹੀ ਤੇ ਇਹ ਬੜੀ ਸਿਤਮ ਜ਼ਰੀਫੀ ਦੀ ਗੱਲ ਹੈ। ਤੇ ਇਸੇ ਵਿਸ਼ੇ ਬਾਰੇ ਗੱਲ ਕਰ ਰਹੇ ਹਾਂ ਅੱਜ, ਤਫਸੀਲ ਵਿੱਚ ਗੱਲ ਕਰ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। THE PUNJAB TALKS ਦੇ ਵੱਖ-ਵੱਖ ਮਾਧਿਅਮ ਜ਼ਰੀਏ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ। THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ IPTV ਦੀ ਬ੍ਰੌਡਕਾਸਟ ਰਾਹੀਂ ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ ਹੋ, ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਇਹ ਵਿਸ਼ਾ ਬਹੁਤ ਜ਼ਰੂਰੀ ਹੈ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਵਿਸ਼ੇ ਦੇ ਦੂਰਗਾਮੀ ਪਹਿਲੂ ਕਿਹੋ ਜਿਹੇ ਹੋਣਗੇ, ਉਹਨਾਂ ਬਾਰੇ ਵੀ ਗੱਲ ਕਰਨੀ ਜ਼ਰੂਰੀ ਹੈ, ਉਹਨਾਂ ਬਾਰੇ ਵੀ ਜਾਣਨਾ ਜ਼ਰੂਰੀ ਹੈ। ਉਸ ਬਾਰੇ ਵੀ ਜਾਣਾਂਗੇ ਅੱਜ ਦੀ ਇਸੇ ਗੱਲਬਾਤ ਵਿੱਚ ਸਮੁੱਚੇ ਸਮੇਂ ਦੌਰਾਨ।
ਸੋ ਇਸ ਗੱਲਬਾਤ ਨੂੰ ਸੁਣਿਓ, ਹੋਰਨਾਂ ਨੂੰ ਵੀ ਸੁਣਾਇਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਵੀ ਜ਼ਰੂਰ ਦੱਸਿਓ, ਕਿਉਂਕਿ ਇਹ ਪੰਜਾਬੀਆਂ ਦੇ ਨਾਲ ਜੁੜਦਾ ਵਿਸ਼ਾ ਹੈ, ਪੰਜਾਬ ਦੇ ਨਾਲ ਜੁੜਦਾ ਵਿਸ਼ਾ ਹੈ, ਪੰਜਾਬ ਦੇ ਆਉਣ ਵਾਲੇ ਸਮੇਂ ਦੇ ਨਾਲ ਜੁੜਦਾ ਵਿਸ਼ਾ ਹੈ। ਸੋ ਇਸ ਬਾਰੇ ਤੁਹਾਡੇ ਕੋਲ ਵੀ ਜ਼ਰੂਰ ਕੁਝ ਨਾ ਕੁਝ ਵਿਚਾਰ ਹੋਣਗੇ। ਪ੍ਰਵਾਸੀਆਂ ਦੀ ਪੰਜਾਬ ਵਿੱਚ ਵੱਧਦੀ ਗਿਣਤੀ ਤੇ ਜੁਰਮ ਦੇ ਵਿੱਚ ਹੋ ਰਿਹਾ ਵਾਧਾ, ਉਹਨਾਂ ਵੱਲੋਂ ਅੰਜਾਮ ਦਿੱਤੀਆਂ ਜਾਂਦੀਆਂ ਨਾ ਪੱਖੀ ਚੀਜ਼ਾਂ ਦੀ ਵੀ ਕਾਫੀ ਗੂੰਜ ਪੈ ਰਹੀ ਹੈ। ਉਸ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖ ਕੇ ਭੇਜਿਓ। ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਗੱਲ ਸਾਡੇ ਤੱਕ ਪਹੁੰਚਾ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਪੰਜਾਬ ਵਿੱਚ ਪ੍ਰਵਾਸੀਆਂ ਦੀ ਵੱਧਦੀ ਗਿਣਤੀ, ਪ੍ਰਵਾਸੀਆਂ ਤੋਂ ਭਾਵ ਕਿ ਦੂਜੇ ਸੂਬਿਆਂ ਤੋਂ ਆ ਰਹੇ ਲੋਕਾਂ ਦੀ ਵੱਧ ਰਹੀ ਗਿਣਤੀ ਉੱਪਰ ਸਮੇਂ-ਸਮੇਂ ਉੱਤੇ ਜਾਗਰੂਕ ਪੰਜਾਬੀ ਜੋ ਪੰਜਾਬ ਲਈ ਦਰਦ ਰੱਖਦੇ ਨੇ, ਪੰਜਾਬ ਦਾ ਭਲਾ ਸੋਚਦੇ ਨੇ, ਲੋਚਦੇ ਨੇ, ਉਹ ਇਹ ਵਿਸ਼ਾ ਉਠਾਉਂਦੇ ਰਹਿੰਦੇ ਨੇ, ਇਹਦੇ ਸੰਬੰਧੀ ਲਗਾਤਾਰ ਗੱਲ ਕਰਦੇ ਰਹਿੰਦੇ ਨੇ। ਪਰ ਬੜੀ ਹੈਰਾਨੀ ਦੀ ਵੀ ਗੱਲ ਹੈ, ਬੜੇ ਦੁੱਖ ਦੀ ਵੀ ਗੱਲ ਹੈ ਕਿ ਇਸ ਬੰਨੇ ਲੋਕਾਂ ਦਾ ਧਿਆਨ ਨਹੀਂ ਜਾਂਦਾ। ਲੋਕੀ ਇਹਨੂੰ ਆਈ ਗਈ ਗੱਲ ਕਰ ਛੱਡਦੇ ਆ। ਜਦੋਂ ਪ੍ਰਵਾਸੀਆਂ ਵੱਲੋਂ ਕਿਸੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਜਾਂ ਕਥਿਤ ਤੌਰ 'ਤੇ ਅਪਰਾਧਿਕ ਘਟਨਾਵਾਂ ਵਿੱਚ ਸ਼ਮੂਲੀਅਤ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਥੋੜ੍ਹੇ ਦਿਨ ਰੌਲਾ ਪੈਂਦਾ, ਫੇਰ ਗੱਲ ਆਈ ਗਈ ਹੋ ਜਾਂਦੀ ਹੈ। ਹੁਣ ਪਿਛਲੇ ਦਿਨੀਂ ਜਦੋਂ ਤੁਸੀਂ ਪੜ੍ਹਿਆ ਹੋਵੇਗਾ ਕਿ ਮੋਹਾਲੀ ਲਾਗਲੇ ਕੁੰਭੜਾ ਪਿੰਡ ਵਿਖੇ ਬੱਚਿਆਂ ਦੀ ਤਕਰਾਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜੋ ਹੋਈ, ਉਸ ਤੋਂ ਬਾਅਦ ਕਿਵੇਂ ਦੋ ਪੰਜਾਬੀ ਬੱਚੇ ਜੋ ਉੱਥੇ ਬੈਠੇ ਸੀ ਮੋਟਰ 'ਤੇ, ਉਹਨਾਂ ਦੇ ਉੱਪਰ ਪ੍ਰਵਾਸੀਆਂ ਦੇ ਇੱਕ ਸਮੂਹ ਨੇ ਹਮਲਾ ਕਰ ਦਿੱਤਾ ਚਾਕੂਆਂ ਦੇ ਨਾਲ, ਕਿਰਚਾਂ ਦੇ ਨਾਲ, ਤੇ ਇੱਕ ਬੱਚੇ ਨੂੰ ਥਾਂ ਉੱਤੇ ਹੀ ਮੌਤ ਦੇ ਘਾਟ ਉਤਾਰ ਦਿੱਤਾ, ਦੂਜੇ ਨੂੰ ਬੇਹੱਦ ਨਾਜ਼ੁਕ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ। ਪੀੜਤ ਪਰਿਵਾਰ ਵੱਲੋਂ ਬੱਚੇ ਦੀ ਮ੍ਰਿਤਕ ਦੇਹ ਨੂੰ ਸੜਕ ਉੱਤੇ ਰੱਖ ਕੇ ਧਰਨਾ ਲਾਇਆ ਗਿਆ। ਇਸ ਘਟਨਾ ਨੇ ਇੱਕ ਵਾਰ ਫਿਰ ਸਾਰੇ ਪੰਜਾਬੀਆਂ ਦਾ ਧਿਆਨ ਇਸ ਬੰਨੇ ਦਵਾਇਆ, ਸੋਚਣ ਲਈ ਮਜਬੂਰ ਕੀਤਾ ਹੈ। ਪਰ ਬਹੁਤੇ ਲੋਕੀ ਹਾਲੇ ਵੀ ਸੋਚਦੇ ਆ ਕਿ ਘਟਨਾ ਤਾਂ ਮੋਹਾਲੀ 'ਚ ਵਾਪਰੀ ਹੈ, ਉਹ ਆਪੋ ਆਪਣੇ ਇਲਾਕਿਆਂ 'ਚ ਸੁਰੱਖਿਅਤ ਹੈ, ਉੱਥੇ ਹਾਲਾਤ ਵੱਖਰੇ ਨੇ। ਪਰ ਸ਼ਾਇਦ ਇਹੀ ਸਭ ਤੋਂ ਵੱਡੀ ਗਲਤਫਹਿਮੀ ਹੈ, ਇਹੀ ਸਭ ਤੋਂ ਵੱਡਾ ਭੁਲੇਖਾ ਹੈ ਬਹੁਤ ਸਾਰੇ ਲੋਕਾਂ ਦਾ ਕਿ ਕੁਝ ਖਾਸ ਇਲਾਕੇ ਹੀ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰ ਰਹੇ ਨੇ। ਮੋਹਾਲੀ ਬਾਰੇ ਅਕਸਰ ਇਹ ਗੱਲ ਸਾਹਮਣੇ ਆਉਂਦੀ ਹੈ। chandigarh ਤਾਂ ਖੈਰ ਪੰਜਾਬ ਦੇ ਵੱਸੋਂ ਬਾਹਰ ਹੋ ਚੁੱਕਾ ਲੱਗਦਾ ਹੈ, ਸਿਆਸੀ ਆਗੂ ਭਾਵੇਂ ਜੋ ਮਰਜ਼ੀ ਦਾਅਵੇ ਕਰੀ ਜਾਣ।
ਰਾਜਧਾਨੀ chandigarh, ਜੋ ਕਿ punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਸੀ, ਉੱਥੇ ਗੁਆਂਢੀ ਸੂਬੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਦੇ ਲਈ ਪਿਛਲੇ ਦਿਨੀ ਜੋ ਜ਼ਮੀਨ ਦਿੱਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਬਾਰੇ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ। ਹਾਲਾਂਕਿ ਹੁਣ ਕਿਹਾ ਜਾ ਰਿਹਾ ਕਿ ਇਹੋ ਜਿਹਾ ਕੋਈ ਫੈਸਲਾ ਜਾਂ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। chandigarh ਦੇ ਨਾਲ ਹੀ ਲੱਗਦਾ ਮੋਹਾਲੀ। ਮੋਹਾਲੀ ਦੇ ਕੀ ਹਾਲਾਤ ਆ? ਮੋਹਾਲੀ ਦੇ ਹਾਲਾਤ ਵੀ ਇਹੀ ਕਹਿੰਦੇ ਆ ਕਿ ਉੱਥੇ ਵੱਡੀ ਗਿਣਤੀ ਵਿੱਚ ਪ੍ਰਵਾਸੀਆਂ ਦਾ ਵਾਸਾ ਹੋ ਚੁੱਕਾ ਹੈ। punjab ਤੋਂ ਬਾਹਰੋਂ ਆਏ ਲੋਕਾਂ ਦੀ ਵੱਡੀ ਗਿਣਤੀ ਉੱਥੇ ਵਸਦੀ ਹੈ। ਇਸੇ ਤਰ੍ਹਾਂ ludhiana ਵਿੱਚ ਵੀ ਆਪਾਂ ਇਹ ਚੀਜ਼ ਵੇਖ ਚੁੱਕੇ ਹਾਂ। ludhiana ਇੰਡਸਟਰੀ ਮਹਾਨਗਰ, ਇਸ ਪੱਖੋਂ ਕਾਰੋਬਾਰ ਦਾ ਇੱਕ ਧੁਰਾ ਆ punjab ਦਾ, ਮਹਾਨਗਰੀ ludhiana, ਉੱਥੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਰਹਿੰਦੇ ਨੇ। ਤੇ punjab ਦਾ ਹੁਣ ਕੋਈ ਵੀ ਇਲਾਕਾ ਅਜਿਹਾ ਨਹੀਂ ਹੈ ਇਸ ਵੇਲੇ ਜਿੱਥੇ ਪ੍ਰਵਾਸੀ ਨਾ ਰਹਿੰਦੇ ਹੋਣ, ਵੱਡੀ ਗਿਣਤੀ ਵਿੱਚ ਨਾ ਰਹਿੰਦੇ ਹੋਣ। ਸਾਰੇ ਪ੍ਰਵਾਸੀ ਅਪਰਾਧਿਕ ਸਰਗਰਮੀਆਂ ਵਿੱਚ ਸ਼ਾਮਲ ਨਹੀਂ, ਪਰ ਕਿਤੇ ਨਾ ਕਿਤੇ ਇਹ ਮਾਨਸਿਕਤਾ ਵੱਧਦੀ ਜਾ ਰਹੀ ਹੈ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ। ਕਿਸੇ ਵੀ ਨਵੀਂ ਥਾਂ ਉੱਤੇ ਜਾਣਾ, ਉੱਥੇ ਵਸਣਾ, ਉੱਥੇ ਮਿਹਨਤ ਕਰਕੇ ਕਮਾਈ ਕਰਨਾ ਤੇ ਆਪਣੇ ਪਰਿਵਾਰਾਂ ਨੂੰ ਪਾਲਣਾ, ਇਹਦੇ ਵਿੱਚ ਕੋਈ ਹਰਜ਼ ਨਹੀਂ। ਪਰ ਇਸ ਤੋਂ ਅੱਗੇ ਜਦੋਂ ਗੱਲ ਕਿਸੇ ਖੇਤਰ ਦੇ ਸਮਾਜਿਕ ਤਾਣੇ ਬਾਣੇ ਨੂੰ ਪ੍ਰਭਾਵਿਤ ਕਰਨ ਲੱਗ ਪਵੇ, ਉੱਥੇ ਅਪਰਾਧਿਕ ਸਰਗਰਮੀਆਂ ਵਧਣ ਲੱਗ ਜਾਣ, ਤਾਂ ਫਿਰ ਇਸ ਬਾਰੇ ਸੋਚਣਾ ਬਣਦਾ। ਤੇ punjab ਵਿੱਚ ਇਸ ਵੇਲੇ ਇਹੀ ਸਥਿਤੀ ਉਪਜ ਰਹੀ ਲੱਗਦੀ ਹੈ, ਇਹੋ ਜਿਹੀ ਸਥਿਤੀ ਬਣ ਰਹੀ ਲੱਗਦੀ ਹੈ। ਸਿਰਫ ਮੋਹਾਲੀ ਦੇ ਕੁੰਭੜਾ ਵਾਲਾ ਕਾਂਡ ਹੀ ਨਹੀਂ, ਹੋਰ ਵੀ ਕਈ ਕਾਂਡ ਪਿਛਲੇ ਦਿਨਾਂ ਦੌਰਾਨ ਸਾਹਮਣੇ ਆ ਚੁੱਕੇ ਨੇ। ਜਲੰਧਰ ਵਿਖੇ ਵੀ ਇੱਕ ਬਹੁਤ ਮਸ਼ਹੂਰ ਮਠਾਈਆਂ ਦੀ ਦੁਕਾਨ ਦਾ ਘਿਰਾਓ ਹੋਇਆ ਸੀ ਸਿੱਖ ਜਥੇਬੰਦੀਆਂ ਵੱਲੋਂ। ਉੱਥੇ ਵੀ ਪ੍ਰਵਾਸੀ ਮਜ਼ਦੂਰਾਂ ਜਾਂ ਪ੍ਰਵਾਸੀਆਂ ਵੱਲੋਂ ਇੱਕ punjabi ਨੌਜਵਾਨ ਦੇ ਨਾਲ ਹਿੰਸਕ ਹੋਣ ਦੀ ਕੋਸ਼ਿਸ਼ ਕੀਤੀ ਗਈ ਸੀ। ਸਮਾਜ ਸੇਵੀ ਲੱਖਾ ਸਿਧਾਣਾ ਅਤੇ ਉਹਨਾਂ ਦੇ ਸਾਥੀ ਫਿਲਮ ਅਦਾਕਾਰ ਅਤੇ ਡਾਇਰੈਕਟਰ ਅਮਿਤੋਜ ਮਾਨ ਲਗਾਤਾਰ ਇਸ ਮੁੱਦੇ ਨੂੰ ਉਭਾਰ ਰਹੇ ਨੇ। ਉਹ ਕਈ ਤਰ੍ਹਾਂ ਦੇ ਇਹੋ ਜਿਹੇ ਉਦਾਹਰਨ ਦੱਸ ਚੁੱਕੇ ਨੇ ਜਿੱਥੇ ਉਹਨਾਂ ਨੇ ਫੈਕਟਰੀਆਂ ਵਾਲਿਆਂ ਦੇ ਨਾਲ ਜਦੋਂ ਆਡਾ ਲੈਣ ਦੀ ਗੱਲ ਕੀਤੀ, ਪਾਣੀਆਂ ਨੂੰ ਪਲੀਤ ਹੋਣ ਤੋਂ ਬਚਾਉਣ ਦੀ ਜਦੋਂ ਗੱਲ ਕੀਤੀ, ਤਾਂ ਫੈਕਟਰੀ ਵਾਲੇ ਵੀ ਮੂਹਰਿਓਂ ਉਹਨਾਂ ਨੂੰ ਪ੍ਰਵਾਸੀਆਂ ਨੂੰ ਮੂਹਰੇ ਕਰਨ ਦੀ ਧਮਕੀ ਦਿੰਦੇ ਰਹੇ। ਇਹੋ ਜਿਹੇ ਵੀ ਮਾਮਲੇ ਉਹ ਵੀ ਸਾਹਮਣੇ ਲਿਆ ਚੁੱਕੇ ਨੇ। punjab ਦੇ ਕਿਸੇ ਵੀ ਸ਼ਹਿਰ ਵਿੱਚ ਚਲੇ ਜਾਓ, ਕਿਸੇ ਵੀ ਕਸਬੇ ਚਲੇ ਜਾਓ, ਤੁਹਾਨੂੰ ਸ਼ਾਮ ਤੋਂ ਬਾਅਦ ਜ਼ਿਆਦਾਤਰ ਪ੍ਰਵਾਸੀਆਂ ਦੀ ਮੌਜੂਦਗੀ ਨਜ਼ਰ ਆਵੇਗੀ।
ਸੋ ਇਹ ਹਾਲਾਤ ਨੇ ਪੰਜਾਬ ਦੇ, ਲਗਾਤਾਰ ਬਦਲ ਰਹੇ ਹਾਲਾਤ ਨੇ ਤੇ ਇਹਨਾਂ ਹਾਲਾਤ ਦੇ ਵਿੱਚ ਪੰਜਾਬ, ਪੰਜਾਬੀ, ਪੰਜਾਬੀਅਤ ਦੇ ਕਦਰਾਂ ਕੀਮਤਾਂ ਲੁਪਤ ਹੁੰਦੀਆਂ ਜਾ ਰਹੀਆਂ ਨੇ। ਪੰਜਾਬ ਦੀ ਬਹੁਤੀ ਵਸੋਂ ਨੇ ਬਾਹਰ ਵੱਲ ਰੁਝਾਨ ਕੀਤੇ ਹੋਏ ਨੇ, ਵਹੀਰਾਂ ਘੱਤੀਆਂ ਹੋਈਆਂ ਨੇ ਬਾਹਰ ਵੱਲ। ਅਜਿਹੇ ਵਿੱਚ ਜੋ ਖਾਲੀ ਥਾਂ ਹੈ ਪਿੱਛੇ, ਉਹਨਾਂ ਵਿੱਚ ਪ੍ਰਵਾਸੀਆਂ ਦੀ ਆਮਦ ਹੋ ਰਹੀ ਹੈ, ਲਗਾਤਾਰ ਹੋ ਰਹੀ ਹੈ। ਤੇ ਕਿਸੇ ਸਮੇਂ ਕਿਹਾ ਜਾਂਦਾ ਸੀ ਕਿ ਖੇਤੀਬਾੜੀ ਲਈ ਝੋਨੇ ਦੀ ਖਾਤਰ ਪੰਜਾਬ ਦੇ ਪਿੰਡਾਂ ਵਾਲੇ ਕਿਸਾਨ ਜ਼ਿਮੀਂਦਾਰ ਪ੍ਰਵਾਸੀਆਂ ਨੂੰ ਪੰਜਾਬ ਲਿਆ ਰਹੇ ਨੇ, ਪਰ ਹੁਣ ਉਹ ਸਥਿਤੀ ਵੀ ਬਦਲ ਗਈ ਹੈ। ਪਹਿਲਾਂ ਤਾਂ ਸਿਰਫ ਗਰਮੀਆਂ ਦੇ ਦਿਨਾਂ ਦੌਰਾਨ ਝੋਨੇ ਦੀ ਲੁਆਈ ਤੋਂ ਪਹਿਲਾਂ ਹੀ ਪ੍ਰਵਾਸੀਆਂ ਦੀ ਆਮਦ ਹੁੰਦੀ ਸੀ ਰੇਲ ਗੱਡੀਆਂ ਰਾਹੀਂ, ਪਰ ਹੁਣ ਸਾਰਾ ਸਾਲ ਇਹ ਕੰਮ ਚੱਲ ਰਿਹਾ, ਸਾਰਾ ਸਾਲ ਪ੍ਰਵਾਸੀਆਂ ਦਾ ਆਉਣਾ ਚੱਲ ਰਿਹਾ। ਸੋ ਹੁਣ ਇੱਥੇ ਇਹ ਗੱਲ ਸਮਝਣ ਵਾਲੀ ਕਿ ਗੱਲ ਝੋਨੇ ਤੇ ਜ਼ੀਰੀ ਤੋਂ ਅੱਗੇ ਲੰਘ ਚੁੱਕੀ ਹੈ ਤੇ ਹੋਰ ਸਾਰੇ ਪੰਜਾਬ ਦੇ ਜਿਹੜੇ ਕਾਰੋਬਾਰ ਨੇ ਜਾਂ ਜਿਹੜੇ ਆਮ ਕਿੱਤੇ ਆ, ਸਬਜ਼ੀ ਵੇਚਣ ਤੋਂ ਲੈ ਕੇ ਮੂੰਗਫਲੀ ਵੇਚਣ ਤੱਕ ਤੇ ਹੋਰ ਜਿਹੜੇ ਕਾਰੋਬਾਰ ਨੇ, ਰਾਜ ਮਿਸਤਰੀ ਦਾ ਕੰਮ ਤੇ ਕਿਸੇ ਵੀ ਤਰ੍ਹਾਂ ਦਾ ਹੱਥੀਂ ਕਾਰੀਗਰੀ ਵਾਲਾ ਕੰਮ, ਸਾਰਿਆਂ ਵਿੱਚ ਪ੍ਰਵਾਸੀਆਂ ਦਾ ਦਬਦਬਾ ਨਜ਼ਰ ਆਉਂਦਾ ਹੈ। ਬੇਸ਼ੱਕ ਇਹਦੇ ਵਿੱਚ ਕਸੂਰ ਪੰਜਾਬੀਆਂ ਦਾ ਆਪਣਾ ਵੀ ਹੈ ਕਿ ਹੱਥੀਂ ਕੰਮ ਕਰਨ ਦੀ ਜੋ ਆਦਤ ਛੱਡ ਦਿੱਤੀ ਗਈ ਹੈ। ਘਰਾਂ ਵਿੱਚ ਵੀ ਆਮ ਸਾਫ਼ ਸਫਾਈ, ਝਾੜੂ ਪੋਚੇ ਦਾ ਕੰਮ ਪੰਜਾਬੀਆਂ ਨੇ ਛੱਡ ਦਿੱਤਾ, ਉੱਥੇ ਵੀ ਹੁਣ ਕੰਮ ਵਾਲੀਆਂ ਰੱਖੀਆਂ ਜਾਂਦੀਆਂ ਨੇ ਤੇ ਉਹਨਾਂ 'ਚੋਂ ਵੀ 90% ਪ੍ਰਵਾਸੀ ਹੀ ਹੁੰਦੀਆਂ ਨੇ। ਤੇ ਰਹਿੰਦੀ ਖੁੰਦੀ ਕਸਰ ਸਿਆਸਤਦਾਨਾਂ ਨੇ ਕੱਢ ਦਿੱਤੀ ਹੈ, ਜਿਨ੍ਹਾਂ ਨੂੰ ਵੋਟਾਂ ਚਾਹੀਦੀਆਂ ਤੇ ਵੋਟਾਂ ਦੀ ਖਾਤਰ ਉਹ ਪੰਜਾਬ ਵਿੱਚ ਕਿਸੇ ਨੂੰ ਵੀ ਲਿਆ ਕੇ ਵਸਾਉਣ ਲਈ, ਇੱਥੋਂ ਦੇ ਪੱਕੇ ਨਾਗਰਿਕ ਬਣਾਉਣ ਲਈ, ਸਾਰੀਆਂ ਸਰਕਾਰੀ ਸੁੱਖ ਸਹੂਲਤਾਂ ਦਿਵਾਉਣ ਲਈ ਵੀ ਤਿਆਰ ਹੀ ਰਹਿੰਦੇ ਆ। ਸੋ ਪੰਜਾਬ ਦਾ ਇਹ ਜੋ ਮੂੰਹ ਮੁਹਾਂਦਰਾ ਬਦਲ ਰਿਹਾ ਹੈ ਜਾਂ ਵਿਗੜ ਰਿਹਾ ਹੈ, ਉਸ ਵਿੱਚ ਸਾਰਿਆਂ ਦਾ ਯੋਗਦਾਨ ਹੈ। ਪੰਜਾਬੀਆਂ ਦਾ ਆਪਣਾ ਵੀ ਯੋਗਦਾਨ ਹੈ, ਜੋ ਮਾਮੂਲੀ ਜਿਹੇ ਲਾਲਚ ਕਰਕੇ ਵੀ ਬਿਨਾਂ ਕਿਸੇ ਜਾਂਚ ਪੜਤਾਲ ਦੇ ਕਿਸੇ ਵੀ ਪ੍ਰਵਾਸੀ ਨੂੰ ਕੰਮ ਵੀ ਦੇ ਦਿੰਦੇ ਆ, ਰੱਖ ਵੀ ਲੈਂਦੇ ਆ, ਘਰਾਂ ਦੇ ਨੇੜੇ ਵੀ ਰੱਖ ਲੈਂਦੇ ਆ ਤੇ ਬਾਅਦ ਵਿੱਚ ਫਿਰ ਜਦੋਂ ਕੋਈ ਅਪਰਾਧਿਕ ਘਟਨਾ ਵਾਪਰਦੀ ਹੈ ਤਾਂ ਫਿਰ ਪੁਲਿਸ ਵੱਲ ਸ਼ਿਕਾਇਤਾਂ ਦਰਜ ਕਰਵਾਉਣ ਲਈ ਤੁਰਿਆ ਜਾਂਦਾ ਹੈ, ਫਿਰ ਮਾਮਲੇ ਦੀ ਗੂੰਜ ਪੈਂਦੀ ਹੈ। ਅਸੀਂ ਇੱਕ ਵਾਰ ਫਿਰ ਕਹਿ ਦਈਏ ਕਿ ਸਾਰੇ ਪ੍ਰਵਾਸੀ ਇਹੋ ਜਿਹੇ ਨਹੀਂ ਹੁੰਦੇ, ਬਹੁਤ ਸਾਰੇ ਮਿਹਨਤ ਕਰਦੇ ਆ, ਚੰਗੇ ਤਰੀਕੇ ਨਾਲ ਮਿਹਨਤ ਕਰਦੇ ਆ, ਆਪਣੇ ਪਰਿਵਾਰਾਂ ਨੂੰ ਪਾਲਦੇ ਆ ਤੇ ਉੱਥੋਂ ਤੱਕ ਸੀਮਿਤ ਰਹਿੰਦੇ ਆ। ਪਰ ਬਹੁਤ ਸਾਰੀਆਂ ਅਜਿਹੀਆਂ ਮਿਸਾਲਾਂ ਸਾਹਮਣੇ ਆ ਚੁੱਕੀਆਂ ਨੇ ਜਿੱਥੇ ਪੰਜਾਬ ਵਿੱਚ ਕਈ ਥਾਵਾਂ ਉੱਤੇ ਪ੍ਰਵਾਸੀ ਹੁਣ ਪੰਜਾਬੀਆਂ ਉੱਤੇ ਹਾਵੀ ਹੋਣ ਲੱਗ ਪਏ ਨੇ, ਉਹਨਾਂ ਨੂੰ ਵੀ ਘੇਰਨ ਤੱਕ ਜਾਣ ਲੱਗ ਪਏ ਨੇ। ਕਈ ਵੀਡੀਓਜ਼ ਇਹੋ ਜਿਹੇ ਸੋਸ਼ਲ ਮੀਡੀਆ ਤੇ ਤੁਸੀਂ ਜ਼ਰੂਰ ਵੇਖੇ ਹੋਣਗੇ।
ਪਰ ਕੀ ਪੰਜਾਬ ਤੇ ਪੰਜਾਬ ਦੇ ਲੋਕੀ ਇਸ ਸਮੱਸਿਆ ਨੂੰ ਸਮਝ ਰਹੇ ਆ? ਇਸ ਆਉਣ ਵਾਲੇ ਸਮੇਂ ਦੀ ਸੰਭਾਵੀ ਵੱਡੀ ਸਮੱਸਿਆ ਨੂੰ ਸਮਝ ਰਹੇ ਆ? ਇਹਦੇ ਬਾਰੇ ਜਾਣ ਰਹੇ ਆ, ਸੋਚ ਰਹੇ ਆ, ਵਿਚਾਰ ਕਰ ਰਹੇ ਆ? ਇਹ ਹਾਲੇ ਸਪਸ਼ਟ ਨਹੀਂ ਹੈ। ਸੋਚਣਾ ਬਣਦਾ ਹੈ, ਪਰ ਹਾਲੇ ਸੋਚਿਆ ਜਾ ਨਹੀਂ ਰਿਹਾ ਇਸ ਬੰਨੇ ਹੁਣ ਤੱਕ ਵੀ ਨਹੀਂ। ਅਬ ਪਿਛਲੇ ਦਿਨਾਂ ਦੇ ਘਟਨਾਕ੍ਰਮ ਤੋਂ ਬਾਅਦ ਜ਼ਰੂਰ ਗੰਭੀਰਤਾ ਨਾਲ ਸਾਰਿਆਂ ਨੂੰ ਇਸ ਬੰਨੇ ਸੋਚਣਾ ਚਾਹੀਦਾ ਹੈ। ਇਹ ਕਿਸੇ ਇੱਕ ਧਿਰ ਦੀ ਜਾਂ ਕਿਸੇ ਇੱਕ ਕੌਮ ਦੀ ਜਾਂ ਕਿਸੇ ਇੱਕ ਖਾਸ ਵਰਗ ਦੀ ਸਮੱਸਿਆ ਨਹੀਂ, ਇਹ ਸਮੱਸਿਆ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬੀ ਵਰਗ ਨੂੰ ਪੇਸ਼ ਹੋਣੀ ਹੈ। ਸੋ ਇਸ ਕਰਕੇ ਸਾਰਿਆਂ ਦਾ ਇਸ ਬੰਨੇ ਇਕੱਠੇ ਹੋ ਕੇ ਸੋਚਣਾ ਜ਼ਰੂਰੀ ਹੋ ਜਾਂਦਾ। ਪੰਜਾਬ ਵਿੱਚ ਪ੍ਰਵਾਸੀਆਂ ਦੀ ਧੜਾ ਧੜ ਆਮਦ ਜਿਹੜੀ ਹੈ, ਇਹ ਕਰੋਨਾ ਦੇ ਸਮੇਂ ਦੌਰਾਨ ਇਹਨੂੰ ਕੁਝ ਠੱਲ ਪਈ ਸੀ, ਕੁਝ ਘਟੀ ਸੀ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਜ਼ਿੰਦਗੀ ਆਮ ਵਰਗੀ ਹੁੰਦੀ ਗਈ ਹੈ, ਇਹ ਫਿਰ ਪਹਿਲਾਂ ਵਰਗੀ ਹੋ ਗਈ ਹੈ ਤੇ ਹੁਣ ਇੱਕ ਵਾਰ ਫਿਰ ਪੰਜਾਬ ਵਿੱਚ ਤੁਹਾਨੂੰ ਪ੍ਰਵਾਸੀਆਂ ਦਾ ਬੋਲਬਾਲਾ ਨਜ਼ਰ ਆਉਂਦਾ ਹੋਵੇਗਾ। ਹੁਣ ਇਹਦੇ ਵਿੱਚ ਬਹੁਤ ਵੱਡਾ ਕਸੂਰ ਜੇਕਰ ਗੱਲ ਕਰੀਏ ਤਾਂ ਸਿਆਸਤਦਾਨਾਂ ਦਾ ਬਣਦਾ, ਕਿਉਂਕਿ ਸਿਆਸਤਦਾਨ ਜਿਹੜੇ ਨੇ ਉਹਨਾਂ ਨੂੰ ਵੋਟਾਂ ਦੀਂਹਦੀਆਂ ਹੁੰਦੀਆਂ ਨੇ। ਵੋਟ ਪਾਉਣ ਵਾਲਾ ਕੌਣ ਹੈ, ਕਿੱਥੋਂ ਦਾ ਆ, ਉਹਦਾ ਪਿਛੋਕੜ ਕੀ ਹੈ, ਇਸ ਵੱਲ ਸਿਆਸਤਦਾਨ ਧਿਆਨ ਨਹੀਂ ਦਿੰਦੇ। ਤੇ ਪ੍ਰਵਾਸੀਆਂ ਦੇ ਮਾਮਲੇ ਵਿੱਚ ਵੀ ਇਹੀ ਕੁਝ ਹੁੰਦਾ ਵਿਖਾਈ ਦੇ ਰਿਹਾ ਹੈ, ਕਿਉਂਕਿ ਪੰਜਾਬ ਵਿੱਚ ਸਿਆਸਤਦਾਨਾਂ ਨੇ ਹੀ ਪ੍ਰਵਾਸੀਆਂ ਦੇ ਆਉਣ ਦੇ ਬੂਹੇ ਖੋਲ੍ਹੇ। ਬਹੁਤ ਵਾਰ ਗੱਲ ਉੱਠਦੀ ਰਹੀ ਹੈ ਕਿ ਜੇਕਰ ਗੁਆਂਢੀ ਸੂਬਿਆਂ ਵਿੱਚ ਕਾਨੂੰਨ ਬਣ ਸਕਦਾ ਹੈ ਕਿ ਕੋਈ ਵੀ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ, ਪੱਕੇ ਤੌਰ 'ਤੇ ਬਾਸ਼ਿੰਦਾ ਨਹੀਂ ਬਣ ਸਕਦਾ, ਜੇਕਰ ਪੰਜਾਬ ਦਾ ਕੋਈ ਵਿਅਕਤੀ ਹਿਮਾਚਲ ਪ੍ਰਦੇਸ਼ 'ਚ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ, ਤਾਂ ਪੰਜਾਬ ਵਿੱਚ ਹਰ ਜਣਾ ਖਣਾ ਬਾਹਰੋਂ ਆ ਕੇ ਜ਼ਮੀਨਾਂ ਕਿਵੇਂ ਖਰੀਦ ਰਿਹਾ? ਹੁਣ ਤਾਂ ਪੰਜਾਬ ਵਿੱਚ ਕਈ ਪ੍ਰਵਾਸੀ ਪ੍ਰਾਪਰਟੀ ਡੀਲਰ ਦਾ ਕੰਮ ਵੀ ਕਰਦੇ ਨੇ, ਯਾਨੀ ਕਿ ਕਿਸੇ ਸੂਬੇ ਵਿੱਚੋਂ ਆ ਕੇ ਪੰਜਾਬ ਵਿੱਚ ਵਸੇ, ਪੱਕੇ ਮਕਾਨ ਬਣਾਏ, ਸਾਰੀਆਂ ਸਹੂਲਤਾਂ ਲਈਆਂ, ਪੰਜਾਬ ਦੀਆਂ ਹੀ ਜ਼ਮੀਨਾਂ ਖਰੀਦੀਆਂ, ਉਹਨਾਂ ਜ਼ਮੀਨਾਂ ਨੂੰ ਅੱਗੇ ਵੇਚ ਰਹੇ ਆ ਤੇ ਪੰਜਾਬ ਦੀ ਜ਼ਮੀਨ ਨੂੰ ਖਰੀਦਣ ਵੇਚਣ ਦਾ ਕੰਮ ਵੀ ਹੁਣ ਪ੍ਰਵਾਸੀ ਕਰਨ ਲੱਗ ਪਏ। ਇਸ ਤੋਂ ਵੱਡਾ ਹਲੂਣਾ ਹੋਰ ਕੀ ਚਾਹੀਦਾ ਪੰਜਾਬੀਆਂ ਨੂੰ? ਆਪਣੇ ਸੂਬੇ ਦੀ ਇਹ ਤਾਜ਼ਾ ਦਸ਼ਾ ਸਮਝਣ ਦੇ ਲਈ, ਪ੍ਰਵਾਸੀਆਂ ਪੱਖੋਂ ਜੋ ਸਥਿਤੀ ਉਪਜ ਰਹੀ ਹੈ ਉਸ ਨੂੰ ਸਮਝਣ ਦੇ ਲਈ ਇਸ ਤੋਂ ਵੱਡੀ ਮਿਸਾਲ ਹੋਰ ਕੋਈ ਨਹੀਂ ਹੋ ਸਕਦੀ। ਸਿਆਸਤਦਾਨਾਂ ਨੇ ਵੋਟਾਂ ਦੀ ਖਾਤਰ ਵੱਡੇ ਪੱਧਰ ਉੱਤੇ ਪ੍ਰਵਾਸੀਆਂ ਨੂੰ ਪੰਜਾਬ ਦੇ ਨਾਗਰਿਕ ਬਣਾਇਆ। ਉਹਨਾਂ ਦੀਆਂ ਰਾਸ਼ਨ ਕਾਰਡ ਦੀ ਗੱਲ ਹੋਵੇ, ਆਧਾਰ ਕਾਰਡ ਦੀ ਗੱਲ ਹੋਵੇ, ਵੋਟਰ ID ਦੀ ਗੱਲ ਹੋਵੇ, ਸਭ ਕੁਝ ਬਣਵਾ ਕੇ ਦਿੱਤਾ। ਗੈਰ ਕਾਨੂੰਨੀ ਟਿਕਾਣੇ ਵੀ ਬਣਵਾ ਕੇ ਦਿੱਤੇ ਨੇ। ਹੁਣ ਤਾਂ ਪੰਜਾਬ ਵਿੱਚ ਪ੍ਰਵਾਸੀਆਂ ਦੇ ਬਕਾਇਦਾ ਕਲੋਨੀਆਂ ਤੇ ਕੁਆਟਰ ਵੀ ਬਣਨ ਲੱਗ ਪਏ ਨੇ, ਕਿਉਂਕਿ ਸਿਆਸਤਦਾਨਾਂ ਨੂੰ ਪ੍ਰਵਾਸੀਆਂ ਦੀ ਵੋਟ ਨਾਲ ਮਤਲਬ ਆ।
ਉਹਨਾਂ ਨੂੰ ਇਸ ਚੀਜ਼ ਦੀ ਕੋਈ ਚਿੰਤਾ ਨਹੀਂ ਕਿ ਪੰਜਾਬ ਵਿੱਚ ਪੰਜਾਬੀਅਤ ਦਾ ਦਾਇਰਾ ਘਟ ਰਿਹਾ ਹੈ, ਪੰਜਾਬੀ ਵਰਗ ਘਟ ਰਿਹਾ ਹੈ ਤੇ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੋ ਰਹੀ ਹੈ। ਉਹਦੇ ਕਰਕੇ ਜੋ ਤਮਾਮ ਸਮੱਸਿਆਵਾਂ ਆਉਣਗੀਆਂ, ਉਹਦੇ ਨਾਲ ਸ਼ਾਇਦ ਸਿਆਸੀ ਲੀਡਰਾਂ ਨੂੰ ਕੋਈ ਵਾਸਤਾ ਨਹੀਂ ਪੈਣਾ, ਇਸ ਕਰਕੇ ਉਹਦੀ ਪਰਵਾਹ ਵੀ ਨਹੀਂ ਕਰਦੇ। ਤੁਸੀਂ ਵੇਖਿਆ ਹੋਵੇਗਾ ਕਿ ਪੰਜਾਬ ਵਿੱਚ ਪਿਛਲੇ ਸਮੇਂ ਦੌਰਾਨ ਤੁਸੀਂ ਵੀ ਜਿਹੜੇ ਵੀ ਇਲਾਕੇ ਵਿੱਚ ਰਹਿੰਦੇ ਹੋ ਜਾਂ ਆਪਣੇ ਆਸ-ਪਾਸ ਦੇ ਖੇਤਰਾਂ ਵਿੱਚ ਜ਼ਰੂਰ ਵੇਖਿਆ ਹੋਵੇਗਾ ਕਿ ਬਾਹਰੀ ਵਸੋਂ ਲਗਾਤਾਰ ਵੱਧ ਰਹੀ ਹੈ। ਤੁਹਾਡੇ ਜਿਹੜੇ ਮੂਲ ਨਿਵਾਸੀ ਆ, ਜਿਨ੍ਹਾਂ ਨੂੰ ਤੁਸੀਂ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਜਾਣਦੇ ਹੋ, ਉਹਨਾਂ ਦੀ ਗਿਣਤੀ ਜ਼ਰੂਰ ਘਟੀ ਹੋਵੇਗੀ ਤੇ ਆਸ-ਪਾਸ ਤੁਹਾਡੇ ਪ੍ਰਵਾਸੀਆਂ ਦੇ ਜਾਂ ਗੈਰ ਪੰਜਾਬੀਆਂ ਦੀ ਵਸੋਂ ਵੱਧ ਰਹੀ ਹੈ। ਇਹ ਸਮੁੱਚੇ ਪੰਜਾਬ ਵਿੱਚ, ਭਾਵੇਂ ਦੁਆਬੇ ਦੀ ਗੱਲ ਹੋਵੇ, ਮਾਲਵੇ ਦੀ ਜਾਂ ਮਾਝੇ ਦੀ, ਸਾਰੀਆਂ ਥਾਵਾਂ ਉੱਤੇ ਇਹ ਅਸਰ ਵਿਖਣਾ ਸ਼ੁਰੂ ਹੋ ਗਿਆ। ਖਾਸ ਤੌਰ ਤੇ ਮਾਲਵੇ ਤੇ ਦੁਆਬੇ ਵਿੱਚ ਇਹਦਾ ਅਸਰ ਜ਼ਿਆਦਾ ਵੇਖਿਆ ਜਾ ਰਿਹਾ। ਰਹਿੰਦੀ ਖੂੰਹਦੀ ਕਸਰ ਸਾਡੇ ਪੰਜਾਬੀ ਵੀ ਕੱਢ ਰਹੇ ਆ, ਆਪ ਵੀ ਕੱਢ ਰਹੇ ਆ, ਜੋ ਛੋਟੇ-ਛੋਟੇ ਕੰਮ ਲਈ ਵੀ ਪ੍ਰਵਾਸੀਆਂ ਦੇ ਉੱਪਰ ਨਿਰਭਰ ਹੋਏ ਆ। ਉਹ ਕੰਮ ਜਿਹੜੇ ਰਵਾਇਤੀ ਤੌਰ ਤੇ ਪੰਜਾਬੀ ਆਪ ਕਰ ਲਿਆ ਕਰਦੇ ਸੀ, ਪਰ ਉਹਨਾਂ ਲਈ ਵੀ ਹੁਣ ਪ੍ਰਵਾਸੀਆਂ ਦੇ ਉੱਪਰ ਨਿਰਭਰ ਹੋ ਗਏ ਨੇ। ਹੁਣ ਇੱਥੇ ਸਾਡੇ ਬਹੁਤ ਸਾਰੇ ਪੰਜਾਬੀ ਇਹ ਵੀ ਸਵਾਲ ਚੁੱਕਦੇ ਆ ਕਿ ਪ੍ਰਵਾਸੀਆਂ ਦੇ ਮੁੱਦੇ ਦੀ ਜਦੋਂ ਗੱਲ ਹੁੰਦੀ ਹੈ ਜਾਂ ਪੰਜਾਬ ਵਿੱਚ ਪ੍ਰਵਾਸੀ ਵਸੋਂ ਦੇ ਵਾਧੇ ਦੀ ਜਦੋਂ ਗੱਲ ਹੁੰਦੀ ਹੈ, ਤਾਂ ਬਹੁਤ ਸਾਰੇ ਲੋਕ ਇਹ ਵੀ ਦਲੀਲ ਦੇ ਛੱਡਦੇ ਆ ਕਿ ਪੰਜਾਬੀ ਵੀ ਤਾਂ ਬਾਹਰਲੇ ਮੁਲਕਾਂ 'ਚ ਜਾਂਦੇ ਆ, ਉੱਥੇ ਜਾ ਕੇ ਵਸ ਰਹੇ ਆ, ਉੱਥੇ ਘਰ ਬਣਾ ਰਹੇ ਆ। ਹੁਣ ਇੱਥੇ ਲੋਕਾਂ ਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਪ੍ਰਵਾਸੀਆਂ ਦਾ ਪੰਜਾਬ ਆਉਣਾ ਤੇ ਪੰਜਾਬੀਆਂ ਦਾ ਬਾਹਰ ਜਾਣਾ, ਦੋਵਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਪੰਜਾਬੀ ਜਦੋਂ ਬਾਹਰ ਜਾਂਦੇ ਨੇ ਜਾਂ ਬਾਹਰ ਜਾ ਰਹੇ ਨੇ, ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਲੱਖਾਂ ਰੁਪਏ ਲਾਉਣੇ ਪੈਂਦੇ ਨੇ ਇਸ ਕੰਮ ਦੇ ਉੱਪਰ। ਦੂਜਾ, ਜਦੋਂ ਬਾਹਰ ਜਾਂਦੇ ਤਾਂ ਉਹਨਾਂ ਦੀ ਸਾਰੀ ਦਸਤਾਵੇਜ਼ੀ ਤਸਦੀਕ ਹੁੰਦੀ ਹੈ, ਉਹਨਾਂ ਦੇ ਸਾਰੇ ਡਾਕੂਮੈਂਟ ਵਗੈਰਾ ਬਣਦੇ ਆ, ਕਿੱਥੋਂ ਆਏ ਆ, ਕੋਈ ਅਪਰਾਧਿਕ ਪਿਛੋਕੜ ਤਾਂ ਨਹੀਂ, ਕਿੰਨੀ ਪੜ੍ਹਾਈ ਕੀਤੀ ਹੈ, ਕਿਹੜੇ ਪਿੰਡ ਦੇ ਨਿਵਾਸੀ ਆ, ਕਿੱਥੋਂ ਦੇ ਰਹਿਣ ਵਾਲੇ ਆ, ਆਉਣ ਦਾ ਮਕਸਦ ਕੀ ਹੈ, ਕਿੰਨੀ ਦੇਰ ਰਹਿਣਾ, ਸਾਰਾ ਕੁਝ ਤੈਅ ਕੀਤਾ ਜਾਂਦਾ। ਜਾਂਚ ਪੜਤਾਲ ਹੁੰਦੀ ਹੈ, ਇੰਟਰਵਿਊ ਹੁੰਦੀ ਹੈ, ਉਸ ਤੋਂ ਬਾਅਦ ਕਿਤੇ ਜਾ ਕੇ ਪੰਜਾਬੀ ਨੂੰ ਬਾਹਰ ਜਾਣ ਦਾ ਮੌਕਾ ਮਿਲਦਾ ਤੇ ਉੱਥੇ ਜਾ ਕੇ ਵੀ ਸਖਤ ਮਿਹਨਤ ਕਰਨੀ ਪੈਂਦੀ ਹੈ ਤੇ ਸਰਕਾਰ ਹਰ ਵੇਲੇ ਧਿਆਨ ਵੀ ਰੱਖਦੀ ਹੈ। ਕੋਈ ਮਾੜੀ ਜਿਹੀ ਗਲਤੀ ਜਾਂ ਕੋਈ ਕਿਸੇ ਤੋਂ ਭੁੱਲ ਚੁੱਕ ਹੁੰਦੀ ਹੈ ਤਾਂ ਸਜ਼ਾ ਦਾ ਵੀ ਪ੍ਰਬੰਧ ਹੈ, ਕਾਨੂੰਨੀ ਕਾਰਵਾਈ ਵੀ ਹੁੰਦੀ ਹੈ। ਭਾਵ ਕਿ ਪੰਜਾਬੀ ਜਦੋਂ ਬਾਹਰ ਜਾਂਦੇ ਆ ਤਾਂ ਉੱਥੋਂ ਦੀ ਸਰਕਾਰ ਦੇ ਕੋਲ ਉਹਨਾਂ ਦਾ ਪੂਰਾ ਪਤਾ ਟਿਕਾਣਾ ਹੁੰਦਾ ਹੈ। ਪਰ ਜਿਹੜੇ ਪ੍ਰਵਾਸੀ ਪੰਜਾਬ 'ਚ ਆਉਂਦੇ ਆ, ਨਾ ਤਾਂ ਉਹਨਾਂ ਨੂੰ ਕੋਈ ਲੱਖਾਂ ਰੁਪਏ ਖਰਚ ਕਰਨੇ ਪੈਂਦੇ ਆ, ਦੂਜਾ ਉਹਨਾਂ ਦਾ ਕੋਈ ਡਾਕੂਮੈਂਟ ਨਹੀਂ ਵੇਖਿਆ ਜਾਂਦਾ, ਉਹਨਾਂ ਦਾ ਕੋਈ ਦਸਤਾਵੇਜ਼ ਨਹੀਂ ਵੇਖਿਆ ਜਾਂਦਾ, ਕੋਈ ਪਿਛੋਕੜ ਨਹੀਂ ਵੇਖਿਆ ਜਾਂਦਾ ਕਿ ਕਿੱਥੋਂ ਆਏ ਆ, ਕਿਸੇ ਬਿਮਾਰੀ ਤੋਂ ਪੀੜਤ ਤਾਂ ਨਹੀਂ, ਕਿਸੇ ਅਪਰਾਧਿਕ ਰਿਕਾਰਡ ਦੇ ਵਿੱਚ ਨਾਂ ਤਾਂ ਨਹੀਂ ਬੋਲਦਾ।
ਕਿੱਥੋਂ ਦੇ ਰਹਿਣ ਵਾਲੇ ਆ, ਪੱਕਾ ਪਤਾ ਟਿਕਾਣਾ ਕੀ ਹੈ, ਕੁਝ ਨਹੀਂ ਵੇਖਿਆ ਜਾਂਦਾ, ਬਸ ਰਹਿਣ ਨੂੰ ਜਗ੍ਹਾ ਦੇ ਦਿੱਤੀ ਜਾਂਦੀ ਹੈ। ਤੇ ਬਹੁਤ ਸਾਰੇ ਥਾਵਾਂ ਉੱਤੇ ਤਾਂ ਪ੍ਰਵਾਸੀਆਂ ਨੂੰ ਕਾਫੀ ਵੱਡੇ ਜ਼ਿੰਮੇਵਾਰੀਆਂ ਵਾਲੇ ਕੰਮ ਵੀ ਹੁਣ ਸੌਂਪ ਦਿੱਤੇ ਜਾਂਦੇ ਨੇ, ਬਿਨਾਂ ਕਿਸੇ ਜਾਂਚ ਪੜਤਾਲ ਦੇ, ਬਿਨਾਂ ਕਿਸੇ ਤਸਦੀਕ ਦੇ। ਸੋ ਇੱਥੇ ਸਾਡੇ ਪੰਜਾਬੀ ਵੀ ਇਸ ਮੁੱਦੇ ਪਰ ਜਾਗਰੂਕ ਨਹੀਂ ਤੇ ਪੰਜਾਬ ਵਿੱਚ ਇੱਕ ਵੱਡਾ ਹਿੱਸਾ, ਸ਼ਹਿਰਾਂ ਵਿੱਚ ਵਸਦਾ ਵੱਡਾ ਹਿੱਸਾ, ਜੋ ਕਦੇ ਵੀ ਪੰਜਾਬ ਦੇ ਕਿਸੇ ਹੱਕੀ ਮੁੱਦੇ ਬਾਰੇ ਮੂੰਹ ਨਹੀਂ ਖੋਲ੍ਹਦਾ, ਖੁਦ ਪੰਜਾਬੀ ਹੋਣ ਦਾ ਦਾਅਵਾ ਕਰਦਾ, ਪੰਜਾਬੀ ਨਹੀਂ ਬੋਲਦਾ, ਪੰਜਾਬ ਦੇ ਕਿਸੇ ਮੁੱਦੇ ਉੱਤੇ ਨਹੀਂ ਬੋਲਦਾ, ਪਰ ਹਮੇਸ਼ਾ ਇਹ ਜ਼ਰੂਰ ਕਹਿੰਦਾ ਕਿ ਪੰਜਾਬ ਸਾਡਾ ਵੀ ਹੈ, ਪਰ ਉਹ ਵੀ ਇਸ ਮੁੱਦੇ ਉੱਤੇ ਕਦੀ ਵੀ ਇਨਸਾਫ ਦੀ ਗੱਲ ਨਹੀਂ ਕਰਦੇ। ਹੁਣ ਐਡਾ ਵੱਡਾ ਜੋ ਕਾਂਡ ਹੋਇਆ ਮੋਹਾਲੀ ਦੇ ਕੁੰਭੜਾ ਵਿਖੇ, ਉਹਦੇ ਉੱਤੇ ਵੀ ਇਸ ਵਰਗ ਨੇ ਚੁੱਪੀ ਧਾਰੀ ਰੱਖੀ। ਬਹੁਤੇ ਲੋਕੀ ਜਿਵੇਂ ਉਡੀਕ ਕਰਦੇ ਨੇ ਕਿ ਅੱਗ ਦਾ ਸੇਕ ਜਦ ਤੱਕ ਉਹਨਾਂ ਦੇ ਨੇੜੇ ਨਹੀਂ ਪਹੁੰਚਦਾ ਤਦ ਤੱਕ ਉਹ ਇਸ ਨੂੰ ਕੋਈ ਖਤਰਾ ਮੰਨਦੇ ਹੀ ਨਹੀਂ। ਇਹੀ ਹਾਲ ਸਾਡੇ ਪੰਜਾਬੀਆਂ ਦਾ ਵੀ ਹੈ, ਕਹਿੰਦੇ ਕਹਾਉਂਦੇ ਪੰਜਾਬੀਆਂ ਦਾ, ਜੋ ਇਸ ਵਿਸ਼ੇ ਦੀ ਗੰਭੀਰਤਾ ਨੂੰ ਹੁਣ ਵੀ ਨਹੀਂ ਸਮਝ ਰਹੇ। ਤੇ ਹੁਣ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਇਹ ਖਤਰਾ ਇੱਕ ਵੱਡਾ ਖਤਰਾ ਬਣਦਾ ਜਾ ਰਿਹਾ, ਇੱਕ ਵੱਡੀ ਚੁਣੌਤੀ ਬਣ ਰਿਹਾ ਹੈ ਸਮੁੱਚੇ ਪੰਜਾਬ ਲਈ, ਸਾਰੇ ਪੰਜਾਬੀਆਂ ਲਈ। ਸੋ ਇੱਥੇ ਕਿਸੇ ਨੂੰ ਦੋਸ਼ ਦੇਣ ਦਾ ਕੋਈ ਮਕਸਦ ਨਹੀਂ, ਕੋਈ ਭੜਕਾਹਟ ਪੈਦਾ ਕਰਨ ਦਾ ਮਕਸਦ ਨਹੀਂ, ਗੱਲ ਪੰਜਾਬ ਦੀ ਹੈ, ਸੱਭਿਆਚਾਰਕ ਸਮੀਕਰਨ ਦੀ ਹੈ। ਪੁੱਛ ਕੇ ਵੇਖੀਏ ਮੋਹਾਲੀ ਦੇ ਉਸ ਪਰਿਵਾਰ ਨੂੰ ਜਿਨ੍ਹਾਂ ਨੇ ਆਪਣਾ ਪੁੱਤ ਗੁਆ ਦਿੱਤਾ, ਬੱਚਾ ਗੁਆ ਦਿੱਤਾ, ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਗੱਲ ਦੇ। ਉਹਨਾਂ ਲਈ ਸਾਰੀ ਜ਼ਿੰਦਗੀ ਕਿੰਨੀ ਔਖੀ ਹੋ ਗਈ। ਇਸ ਤੋਂ ਪਹਿਲਾਂ ਇੱਕ ਨਿਹੰਗ ਸਿੰਘ ਦੇ ਨਾਲ ਵੀ ਇਹੋ ਜਿਹੀ ਵਾਰਦਾਤ ਵਾਪਰ ਚੁੱਕੀ ਹੈ। ਮੋਗੇ ਦੀ ਅਨਾਜ ਮੰਡੀ ਵਿਖੇ ਵੀ ਇੱਕ ਸਿੱਖ ਨੌਜਵਾਨ ਦੇ ਨਾਲ ਪ੍ਰਵਾਸੀਆਂ ਵੱਲੋਂ ਬਦਸਲੂਕੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਇਹੋ ਜਿਹੇ ਮਾਮਲੇ ਵੱਧਦੇ ਜਾ ਰਹੇ ਨੇ। ਜਲੰਧਰ ਦੇ ਮਠਾਈਆਂ ਵਾਲੀ ਦੁਕਾਨ ਵਾਲਾ ਘਟਨਾਕ੍ਰਮ ਵੀ ਆਪਾਂ ਪਿਛਲੇ ਦਿਨਾਂ ਦੌਰਾਨ ਵੇਖ ਚੁੱਕੇ ਹਾਂ। ਕਈ ਮਾਮਲੇ ਇਹੋ ਜਿਹੇ ਸਾਹਮਣੇ ਆ ਚੁੱਕੇ ਨੇ। ਸੋ ਅਜਿਹੇ ਵਿੱਚ ਸਮੂਹ ਪੰਜਾਬੀਆਂ ਦਾ ਜਾਗਰੂਕ ਹੋਣਾ ਜ਼ਰੂਰੀ ਹੈ। ਪ੍ਰਵਾਸੀਆਂ ਨੂੰ ਧੜਾਧੜ ਵਸਾਉਣ ਵਾਲਿਆਂ ਦੇ ਖਿਲਾਫ ਵੀ ਜਾਗਰੂਕ ਹੋਣਾ ਜ਼ਰੂਰੀ ਹੈ, ਭਾਵੇਂ ਉਹ ਸਥਾਨਕ ਲੀਡਰ ਨੇ, ਸਿਆਸੀ ਆਗੂ ਨੇ, ਸਰਕਾਰਾਂ ਨੇ, ਜਿਨ੍ਹਾਂ ਨੂੰ ਸਿਰਫ ਵੋਟਾਂ ਚਾਹੀਦੀਆਂ ਹੁੰਦੀਆਂ ਨੇ। ਵੋਟਾਂ ਦੀ ਖਾਤਰ ਉਹ ਸੂਬੇ ਦੇ ਸਮੀਕਰਨ ਵਿਗੜ ਜਾਣ ਦੀ ਪਰਵਾਹ ਨਹੀਂ ਕਰਦੇ। ਸੋ ਉਹਨਾਂ ਸਿਆਸੀ ਪਾਰਟੀਆਂ, ਸਿਆਸੀ ਆਗੂਆਂ ਦੇ ਖਿਲਾਫ ਵੀ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਉਹਨਾਂ ਤੋਂ ਸਵਾਲ ਪੁੱਛਣੇ ਚਾਹੀਦੇ ਨੇ। ਤੇ ਸਭ ਤੋਂ ਜ਼ਰੂਰੀ ਚੀਜ਼ ਕਿ ਬਾਕੀ ਸੂਬਿਆਂ ਵਾਂਗ ਪੰਜਾਬ ਨੂੰ ਵੀ ਇਸ ਮੁੱਦੇ ਤੇ ਸੋਚਣਾ ਚਾਹੀਦਾ, ਸੂਬਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਵਿਸ਼ਾ ਆਉਣ ਵਾਲੇ ਸਮੇਂ ਦੌਰਾਨ ਸੂਬੇ ਲਈ ਇੱਕ ਵੱਡੀ ਚੁਣੌਤੀ, ਇੱਕ ਵੱਡਾ ਖਤਰੇ ਵਾਲਾ ਵਿਸ਼ਾ ਵੀ ਬਣ ਸਕਦਾ, ਕਿਉਂਕਿ ਸਮਾਜਿਕ ਮਾਹੌਲ ਦਾ ਤਾਣਾ ਬਾਣਾ ਵਿਗੜਨਾ ਤੇ ਅਮਨ ਕਾਨੂੰਨ ਦੀ ਸਥਿਤੀ ਤੇ ਇਹੋ ਜਿਹੇ ਹਿੰਸਕ ਘਟਨਾਕ੍ਰਮ ਵਾਪਰਨੇ, ਇਹ ਕੋਈ ਚੰਗੇ ਸੰਕੇਤ ਨਹੀਂ ਹੁੰਦੇ ਕਿਸੇ ਵੀ ਸੂਬੇ ਲਈ, ਕਿਸੇ ਵੀ ਸੂਬੇ ਦੇ ਸਮਾਜਿਕ ਮਾਹੌਲ ਦੇ ਲਈ।
ਸੋ ਬਹੁਤ ਜ਼ਰੂਰੀ ਹੈ ਕਿ ਜਾਂਚ ਪੜਤਾਲ ਜ਼ਰੂਰ ਹੋਵੇ। ਪੰਜਾਬ ਵਿੱਚ ਜੋ ਵੀ ਆਉਂਦਾ, ਆ ਕੇ ਵਸ ਰਿਹਾ, ਉਸ ਦੇ ਕਾਗਜ਼ਾਤ ਜ਼ਰੂਰ ਚੈੱਕ ਕੀਤੇ ਜਾਣ। ਪੂਰੀ ਜਾਂਚ ਪੜਤਾਲ ਤੋਂ ਬਾਅਦ ਹੀ ਕਿਸੇ ਨੂੰ ਪੱਕੇ ਤੌਰ ਤੇ ਵਸਣ ਦੀ ਆਗਿਆ ਹੋਵੇ ਤੇ ਖਾਸ ਤੌਰ ਤੇ ਅਪਰਾਧਿਕ ਤੱਤਾਂ ਦੇ ਉੱਪਰ ਜ਼ਰੂਰ ਨਜ਼ਰ ਰੱਖੀ ਜਾਣੀ ਜ਼ਰੂਰੀ ਹੈ। ਤੇ ਜਿੱਥੇ ਕੋਈ ਇਹੋ ਜਿਹਾ ਮੰਦਭਾਗਾ ਘਟਨਾਕ੍ਰਮ ਵਾਪਰਦਾ ਹੈ, ਉੱਥੇ ਸਿਆਸੀ ਦਬਾਅ ਤਹਿਤ ਕੋਈ ਕਾਰਵਾਈ ਹੋਣ ਤੋਂ ਰੋਕੀ ਨਾ ਜਾਵੇ, ਸਗੋਂ ਜੋ ਕਾਨੂੰਨੀ ਅਤੇ ਸੰਵਿਧਾਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ, ਉਹ ਜ਼ਰੂਰ ਹੋਵੇ। ਆਸ ਕਰਦੇ ਹਾਂ ਕਿ ਸਾਡੀਆਂ ਸਰਕਾਰਾਂ ਵੀ ਇਸ ਬੰਨੇ ਸੋਚਣਗੀਆਂ। ਆਸ ਤਾਂ ਕਰਨੀ ਬਣਦੀ ਹੈ ਤੇ ਸਰਕਾਰਾਂ ਕੋਲੋਂ ਉਮੀਦ ਬਣਦੀ ਵੀ ਹੈ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਚੁਣ ਕੇ ਜਿਤਾਇਆ। ਸੋ ਜ਼ਰੂਰ ਇਸ ਮੁੱਦੇ ਪੰਜਾਬੀਆਂ ਦਾ ਖਿਆਲ ਰੱਖਣ ਸਰਕਾਰਾਂ, ਪੰਜਾਬ ਦੇ ਮਾਹੌਲ ਦਾ ਖਿਆਲ ਰੱਖਣ ਤੇ ਸਭ ਤੋਂ ਜ਼ਰੂਰੀ ਹੈ ਲੋਕਾਂ ਦਾ ਜਾਗਰੂਕ ਹੋਣਾ। ਲੋਕ ਵੀ ਜ਼ਰੂਰ ਜਾਗਰੂਕ ਹੋਣ ਇਸ ਮੁੱਦੇ ਉੱਤੇ, ਇਸ ਮੁੱਦੇ ਦੀ ਗੰਭੀਰਤਾ ਬਾਰੇ ਵੀ। ਸੋ ਇਹ ਸੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS ਚੈਨਲ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਗਈ। ਇਸ ਵਿਸ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ? ਸਮੁੱਚੀ ਗੱਲਬਾਤ ਨੂੰ ਸੁਣਨ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ? ਜ਼ਰੂਰ ਦੱਸਿਓ ਕਮੈਂਟਸ ਦੇ ਰਾਹੀਂ। ਫੇਸਬੁੱਕ ਅਤੇ YouTube ਉੱਤੇ ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਇਸੇ ਤਰ੍ਹਾਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS ਚੈਨਲ। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਤੁਸੀਂ THE PUNJAB TALKS ਚੈਨਲ ਦੇ ਪ੍ਰੋਗਰਾਮਾਂ ਦਾ ਆਨੰਦ ਟੀਵੀ ਦੀ ਵੱਡੀ ਸਕਰੀਨ ਉੱਤੇ ਵੀ ਮਾਣ ਸਕਦੇ ਹੋ। ਸੋ ਜ਼ਰੂਰ ਜੁੜੇ ਰਹੋ THE PUNJAB TALKS ਚੈਨਲ ਦੇ ਨਾਲ। ਨਵੀਂ ਵਿਸ਼ੇਸ਼ ਰਿਪੋਰਟ ਦੇ ਵਿੱਚ ਨਵੇਂ ਵਿਸ਼ੇ ਲੈ ਕੇ ਨਵੇਂ ਦਿਨ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ THE PUNJAB TALKS. ਅੱਜ ਦੇ ਇਸ ਅੰਕ ਵਿੱਚ ਇੰਨਾ ਹੀ। ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ।